ਪਾਲ ਜੀ, ਗੁਰਮੀਤ ਸਿੰਘ ਜੀ ਬਿੱਟੂਪੁਰ, ਗੁਰਦੇਵਾਲ ਸਾਹਿਬ, ਅਵਤਾਰ ਜੀ ਕੌਰ ਜੀ ਵਾਲਾ, ਲਸ਼ਕਰ ਜੀ, ਗੁਰਸੇਵਕ ਸਿੰਘ ਜੀ, ਹੋਰ ਕਿਸਾਨ ਵੀਰੋ, ਪਾਓ ਫਤਿਹ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਣੇ ਆਗੂ ਸਾਹਿਬਾਨ ਦੱਸ ਕੇ ਆਪਾਂ ਨੂੰ, ਉਸ ਤੋਂ ਬਾਅਦ ਤਾਂ ਵੈਸੇ ਮੈਂ ਕੁਝ ਬੋਲ ਨਹੀਂ ਸਕਦਾ ਕਿਉਂਕਿ ਸਾਡੇ ਸੀਨੀਅਰ ਨੇ ਸਾਨੂੰ ਸਾਰਾ ਕੁਝ ਦੱਸ ਕੇ, ਮੈਂ ਤਾਂ ਬਸ ਹਾਜ਼ਰੀ ਲਵਾਉਣੀ ਆ ਤੁਹਾਡੇ 'ਚ ਕਿ ਜਿਵੇਂ ਹੀ ਆਪਾਂ ਨੇ ਦੋ ਤਰੀਕ ਨੂੰ ਹਰੇਕ ਬੰਦੇ ਦੇ ਝੰਡਾ ਚੱਕਣ 'ਚ ਆਪਾਂ ਨੂੰ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ, ਤਾਂ ਹੀ ਆਪਣੇ ਉੱਥੇ ਜਾਣ ਦੀ ਆਪਾਂ ਟਾਈਮ ਵੀ ਖਰਾਬ ਕਰਾਂਗੇ, ਦਿਹਾੜੀ ਵੀ ਛੱਡਾਂਗੇ, ਆਪਾਂ ਜਾਵਾਂਗੇ ਵੀ। ਜੇ ਆਪਾਂ ਇੱਕ ਝੰਡਾ ਆਪਣੇ ਹੱਥ 'ਚ ਹੋਇਆ, ਫਿਰ ਆਪਣੀ ਹਾਜ਼ਰੀ ਉੱਥੇ ਪੂਰੀ ਚੰਡੀਗੜ੍ਹ ਇਕੱਲੇ ਆਪਣੀ ਉਸ 'ਚ ਨਹੀਂ ਲੱਗਣੀ, ਇਹ ਪੂਰੇ ਭਾਰਤ।
ਇੱਕ ਦਿਨ ਤਾਂ ਦਈਏ, ਲੇਕਿਨ ਉੱਥੇ ਬਹੁ ਗਿਣਤੀ ਇਹ ਸੀ ਵੀ ਆਪਾਂ ਨੇ ਆਪਣਾ ਮੰਗ ਪੱਤਰ ਦੇ ਕੇ ਆਉਣਾ ਹੈ, ਆਪਣਾ ਰੋਸ ਜ਼ਾਹਰ ਕਰਨਾ ਹੈ, ਆਪਣੀਆਂ ਮੰਗਾਂ ਜਿਹੜੀਆਂ ਆਪਾਂ ਦੇ ਚੁੱਕੇ ਆ ਉਹ ਦੇਣੀਆਂ, ਜਿੱਦਣ ਗਵਰਨਰ ਨੇ ਭਾਸ਼ਣ ਦੇਣਾ ਹੈ। ਦੋ ਤਰੀਕ ਨੂੰ ਆਪਾਂ ਆਪਣਾ ਵੱਡਾ ਇਕੱਠ ਕਰਕੇ ਉੱਥੇ ਆਪਣੀ ਰੋਸ ਜ਼ਾਹਰ ਕਰਕੇ ਆਪਣੇ ਮੁੱਦਿਆਂ ਨੂੰ ਸਰਕਾਰ ਦੇ ਨਾਲ ਉਹਦੇ ਸਾਹਮਣੇ ਰੱਖਣਾ। ਤਾਂ ਫਿਰ ਉਹ ਤੋਂ ਬਾਅਦ ਪੰਜਾਬ ਦੀ ਯੂਨੀਅਨ ਦੀ ਮੀਟਿੰਗ ਹੋਈ। ਉਹ ਤੋਂ ਇੱਕ ਦਿਨ ਪਹਿਲਾਂ ਮੈਂ ਤੁਹਾਨੂੰ ਦੱਸਦਾ, ਪੰਜਾਬ ਦੀ ਜਥੇਬੰਦੀ ਦੀ ਆਪਣੀ ਦੀ ਮੀਟਿੰਗ ਬਰਨਾਲੇ ਹੋਈ ਸੀ। ਬਰਨਾਲਾ ਮੀਟਿੰਗ ਦੇ ਵਿੱਚ ਅਸੀਂ ਤੈਅ ਕਰਕੇ ਗਏ ਸੀ ਵੀ ਆਪਾਂ ਨੇ ਉੱਥੇ ਚਰਚਾ ਵੀ ਛਿੜੀ। ਚਰਚਾ ਦੇਖੋ, ਮੈਂ ਤੁਹਾਡੇ ਸਾਹਮਣੇ, ਕਿਉਂਕਿ ਸਿਆਣੇ ਸੁਣ ਲਓ ਜੀ ਮਾੜਾ ਜਿਹਾ, ਸਿਆਣੇ ਪੜ੍ਹੇ ਲਿਖੇ ਸਾਥੀ ਬੈਠੇ ਹੋ, ਚਰਚਾ ਕੀ ਹੈ ਉਹ ਤੁਹਾਡੇ ਸਾਹਮਣੇ ਮੈਂ ਰੱਖ ਦਿੰਦਾ। ਚਰਚਾ ਇਹ ਹੈ ਵੀ ਸੰਯੁਕਤ ਕਿਸਾਨ ਮੋਰਚਾ ਦੇਸ਼ ਦਾ ਬਣਿਆ ਹੋਇਆ ਸਾਰੇ ਸੂਬਿਆਂ ਦਾ, ਹਰਿਆਣਾ, ਯੂਪੀ, ਪੰਜਾਬ, ਸਾਰਿਆਂ ਦਾ ਇਹ ਹੈ। ਜਿਹੜਾ ਆਪਣਾ ਮੰਗ ਪੱਤਰ ਹੈ, ਉਹਦੇ 'ਚ ਇੱਕ ਮੰਗ ਇਹ ਪਈ ਹੋਈ ਹੈ ਵੀ ਪੰਜਾਬ ਦੇ ਦਰਿਆਵਾਂ ਦੇ ਪਾਣੀਆਂ ਦੇ ਝਗੜੇ ਨੂੰ ਰਿਪੇਰੀਅਨ ਸਿਧਾਂਤ ਮੁਤਾਬਕ ਹੱਲ ਕੀਤਾ ਜਾਵੇ, ਨੰਬਰ ਇੱਕ। ਨੰਬਰ ਦੋ, ਜਦੋਂ ਉੱਨੀ ਸੌ ਛਿਆਹਠ 'ਚ
ਐਸਕੇਐਮ ਵੱਲੋਂ ਚੰਡੀਗੜ੍ਹ ਜਾਣ ਵਾਸਤੇ ਦੋ ਤਰੀਕ ਚੰਡੀਗੜ੍ਹ ਐਸਕੇਐਮ ਵੱਲੋਂ ਇੱਕ ਪ੍ਰੋਗਰਾਮ ਆਇਆ, ਉੱਥੇ ਦੋ ਤਰੀਕ ਨੂੰ ਆਪਾਂ ਜਾਣਾ ਜੀ। ਅਗਲੀ ਹੈਗੀ ਹੈ ਜੀ ਜ਼ਿਲ੍ਹਾ ਵਾਰ ਕਿਸਾਨ ਪੰਚਾਇਤਾਂ ਕਰਾਉਣੀਆਂ ਨੇ ਆਪਣੇ ਪੂਰੇ ਜ਼ਿਲ੍ਹਿਆਂ 'ਚ, ਜਿਹਦੇ ਵਿੱਚ ਪਟਿਆਲੇ ਜ਼ਿਲ੍ਹੇ ਦੀ ਇੱਕੀ ਤਰੀਕ ਹੈ ਜੀ। ਜਿਵੇਂ ਵੀਹ ਤਰੀਕ ਫਤਿਹਗੜ੍ਹ ਸਾਹਿਬ ਦੀ ਹੈ। ਸਾਰੀਆਂ ਤਰੀਕਾਂ ਅੱਡ ਅੱਡ ਨੇ। ਅਠਾਈ ਤਰੀਕ ਮੈਨੂੰ ਲੱਗਦਾ ਫਿਰੋਜ਼ਪੁਰ ਦੀ ਹੈ ਅਤੇ ਕਈ ਤਰੀਕਾਂ ਦਾ ਮੈਨੂੰ ਡੇਟਾਂ ਅੱਗੇ ਪਿੱਛੇ ਨੇ, ਉਹ ਅਠਾਈ ਤਰੀਕ ਤੱਕ ਚੱਲਣੀਆਂ ਨੇ। ਸੱਤ ਤਰੀਕ ਨੂੰ ਜਿਹੜੀ ਸਭ ਤੋਂ ਪਹਿਲੀ ਹੈ ਉਹ ਬਰਨਾਲੇ ਦੀ ਹੈ, ਆਪਣੀ ਵੀਹ ਤਰੀਕ ਨੂੰ ਹੈ ਇੱਥੇ ਪਟਿਆਲੇ ਜ਼ਿਲ੍ਹੇ ਦੀ।
ਮੈਂ ਡਾਕਟਰ ਦਰਸ਼ਨਪਾਲ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ ਤੇ ਸੰਯੁਕਤ ਕਿਸਾਨ ਮੋਰਚੇ ਦਾ ਜੋ ਕੋਆਰਡੀਨੇਸ਼ਨ ਕਮੇਟੀ ਤੇ ਸਕੱਤਰੇਤ ਬਣਿਆ ਹੋਇਆ ਉਹਦਾ ਮੈਂਬਰ ਹਾਂ ਦੋਨਾਂ ਦਾ।
ਅੱਜ
ਦੀ ਮੀਟਿੰਗ ਹੈ ਜਿਹੜੀ ਇਹ ਇਸ ਅੱਜ ਅਸੀਂ ਰਾਜਪੁਰਾ ਅਤੇ ਘਨੌਰ ਬਲਾਕ ਦੋਨਾਂ ਦੀ ਸਾਂਝੀ ਮੀਟਿੰਗ ਬੁਲਾਈ ਹੈ। ਇਹਦਾ ਮੇਨ ਏਜੰਡਾ ਹੈ ਕਿ ਦੋ ਮੇਨ ਏਜੰਡੇ ਨੇ। ਇੱਕ ਤਾਂ ਏਜੰਡਾ ਇਹ ਹੈ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੋ ਤਰੀਕ ਨੂੰ ਚੰਡੀਗੜ੍ਹ ਵਿਖੇ ਵੱਡਾ ਰੋਸ ਮਾਰਚ ਕੀਤਾ ਜਾ ਰਿਹਾ। ਉਹ ਰੋਸ ਮਾਰਚ ਜਿਹੜਾ ਪੰਜਾਬ ਦੀਆਂ ਮੰਗਾਂ, ਤੁਸੀਂ ਪਤਾ ਹੋਊਗਾ ਤੁਹਾਨੂੰ ਕਿ ਅਸੀਂ ਸਤਾਰਾਂ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਨੂੰ ਮੰਗ ਪੱਤਰ ਦਿੱਤੇ ਸੀ ਪੰਜਾਬ ਦੀਆਂ ਮੰਗਾਂ ਤੇ, ਜਿਨ੍ਹਾਂ ਵਿੱਚ ਜਿਹੜੀਆਂ ਫਸਲਾਂ ਕੇਂਦਰ ਸਰਕਾਰ ਐਮ ਐਸ ਪੀ ਨਹੀਂ ਦਿੰਦਾ, ਪੰਜਾਬ ਸਰਕਾਰ ਐਮ ਐਸ ਪੀ ਦੇਵੇ, ਜਾਂ ਫਿਰ ਕਰਜ਼ੇ ਤੇ ਕਰਜ਼ੇ ਬਾਰੇ ਨਹੀਂ ਮੰਗ ਹੈ, ਪਾਣੀਆਂ ਬਾਰੇ ਮੰਗ ਹੈ, ਇਸ ਤਰ੍ਹਾਂ ਦੇ ਕਈ ਮਸਲੇ ਨੇ ਸਾਡੇ। ਉਹ ਤੇਰਾਂ ਚੌਦਾਂ ਪੁਆਇੰਟ ਨੇ, ਪਾਣੀਆਂ ਦੇ ਉੱਤੇ ਪੰਜ ਛੇ ਪੁਆਇੰਟ ਨੇ। ਉਹ ਮੰਗ ਪੱਤਰ ਅਸੀਂ ਜਿੱਦਣ ਨੂੰ ਸੈਸ਼ਨ ਸ਼ੁਰੂ ਹੋਣਾ ਹੈ, ਦੋ ਤਿੰਨ ਚਾਰ ਸੈਸ਼ਨ ਚੱਲਣਾ ਪੰਜਾਬ ਸਰਕਾਰ ਦਾ ਅਸੈਂਬਲੀ ਸੈਸ਼ਨ, ਉਹਦੇ ਪਹਿਲੇ ਦਿਨ ਵੱਡਾ ਇਕੱਠ ਕਰਨਾ ਸੰਯੁਕਤ ਕਿਸਾਨ ਮੋਰਚਾ ਪੰਜਾਬ ਨੇ, ਜਿਹਦੇ ਵਿੱਚ ਸਾਡੀਆਂ ਕਹਿ ਲਓ ਕਿ ਤੇਤੀ ਚੌਂਤੀ ਯੂਨੀਅਨਾਂ ਸਰਗਰਮ ਨੇ। ਉਹਦੀ ਮੀਟਿੰਗ ਚਾਰ ਦਿਨ ਪਹਿਲਾਂ ਲੁਧਿਆਣੇ ਹੋਈ ਹੈ ਤੇ ਸਾਰੀਆਂ ਜਥੇਬੰਦੀਆਂ ਨੇ ਤੈਅ ਕੀਤਾ ਇੱਕ ਜਗ੍ਹਾ ਇਕੱਠੇ ਹੋ ਕੇ ਉਹ ਜਗ੍ਹਾ ਜਿਹੜੀ ਹੈ ਉਹ ਇੱਕ ਮਤਲਬ ਕਿ ਅੱਜ ਅੱਜ ਡਿਪਟੀ ਕਮਿਸ਼ਨਰ ਨਾਲ ਚੰਡੀਗੜ੍ਹ ਦੇ ਨਾਲ ਗੱਲਬਾਤ ਹੋ ਰਹੀ ਹੈ। ਅੱਜ ਫਾਈਨਲ ਹੋ ਕੇ ਜਿਹੜੇ ਸਾਡੇ ਸਾਰੇ ਪੰਜਾਬ ਤੋਂ ਸਾਥੀ ਪਹੁੰਚਣਗੇ ਉੱਥੇ, ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਅਸੀਂ ਰਾਜਪੁਰਾ ਤੇ ਘਨੌਰ ਬਲਾਕ ਚੋਂ ਸਾਡੇ ਸਾਥੀ ਵੱਡੀ ਗਿਣਤੀ 'ਚ ਪਹੁੰਚਣਗੇ। ਉਹ ਸਾਡੇ ਬਾਰਾਂ ਜ਼ਿਲ੍ਹਿਆਂ ਦੇ ਵਿੱਚੋਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸਾਥੀ ਹੋਣਗੇ, ਇਹ ਹਜ਼ਾਰਾਂ ਦੀ ਗਿਣਤੀ 'ਚ ਉੱਥੇ ਪਹੁੰਚਣਗੇ ਤੇ ਪੂਰੇ ਪੰਜਾਬ ਦੇ ਕਿਸਾਨਾਂ ਨਾਲ ਮਿਲ ਕੇ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਬਾਰੇ ਭਗਵੰਤ ਮਾਨ ਦੀ ਸਰਕਾਰ ਤੇ ਦਬਾਅ ਬਣਾ ਕੇ ਉਹਨਾਂ ਨੂੰ ਮਨਾਉਣ ਲਈ ਉਹਨਾਂ ਤੇ ਪ੍ਰੈਸ਼ਰ ਪਾਇਆ ਜਾਵੇ।
ਜੇ ਸਰਕਾਰ ਨਹੀਂ ਮੰਨਦੀ, ਅੱਗੇ ਕੀ ਸੰਘਰਸ਼ ਹੋਵੇਗਾ?
ਦੇਖੋ, ਸਰਕਾਰਾਂ ਨਾਲ ਇਹ ਜਿਹੜੀ ਟੱਗ ਆਫ ਵਾਰ ਹੈ ਜਿਹੜੀ ਚੱਲਦੀ ਰਹਿੰਦੀ ਹੈ, ਰੱਸਾਕਸ਼ੀ ਜਿਹਨੂੰ ਕਹਿੰਦੇ ਆਪਾਂ, ਚੱਲਦੀ ਰਹਿੰਦੀ ਹੈ। ਇਹ ਰੱਸਾਕਸ਼ੀ ਦੇ ਵਿੱਚ ਕਦੇ ਸਰਕਾਰ ਉੱਪਰ ਦੀ, ਕਦੇ ਅਸੀਂ ਉੱਪਰ ਦੀ। ਜਿਵੇਂ ਦਿੱਲੀ ਵਾਲੇ ਅੰਦੋਲਨ 'ਚ ਤੁਸੀਂ ਦੇਖਿਆ ਹੋਣਾ, ਕੁਝ ਸਮਾਂ ਸਰਕਾਰ ਉੱਪਰ ਦੀ ਰਹੀ, ਫਿਰ ਤੇਰਾਂ ਮਹੀਨਾ ਕੇ ਸਰਕਾਰ ਨੂੰ ਝੁਕਣਾ ਪਿਆ। ਸਿਮੀਲਰਲੀ ਪੰਜਾਬ ਸਰਕਾਰ ਵੀ ਬਹੁਤ ਸਾਰੇ ਮੁੱਦੇ ਐਸੇ ਨੇ, ਜਿਵੇਂ ਮੰਨ ਲਓ ਸਾਡੀਆਂ ਮੋਟਰਾਂ ਦੇ ਬਿੱਲ ਨੇ ਜਿਹੜੇ ਲਾਉਣ ਤੋਂ ਅਸੀਂ ਰੋਕਿਆ ਹੋਇਆ, ਅਸੀਂ ਆਪਣੀਆਂ ਮੰਡੀਆਂ ਨੂੰ ਬਚਾਇਆ ਹੋਇਆ, ਅਸੀਂ ਕਈ ਫਸਲਾਂ ਦੇ ਉੱਤੇ ਆਪਣਾ ਘੱਟੋ ਘੱਟ ਸਮਰਥਨ ਮੁੱਲ ਲੈਣ ਦੀ ਸੌ ਪਰਸੈਂਟ ਗਰੰਟੀ ਕਰਾਈ ਹੋਈ ਹੈ। ਤੇ ਜੇ ਸਰਕਾਰ ਕੋਈ ਕਿਸੇ ਚੀਜ਼ ਤੋਂ ਪਿੱਛੇ ਹਟਣ ਲੱਗਦੀ ਹੈ ਤਾਂ ਕਿਸਾਨ ਜਥੇਬੰਦੀਆਂ ਦਾ ਬੋਲਬਾਲਾ ਇੰਨਾ ਹੈਗਾ ਕਿ ਅਸੀਂ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਕਰ ਲੈਂਦੇ ਹਾਂ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਪੰਜਾਬ ਦੇ ਤਮਾਮ ਤਬਕਿਆਂ ਦੇ ਵਿੱਚੋਂ ਇੱਕ ਕਿਸਾਨੀ ਤਬਕਾ ਐਸਾ ਹੈ ਜਿਹਦੀਆਂ ਜਥੇਬੰਦੀਆਂ ਇਕਜੁੱਟ ਵੀ ਨੇ ਤੇ ਮਜ਼ਬੂਤ ਵੀ ਨੇ। ਇੰਨਾ ਹੀ ਨਹੀਂ, ਪੰਜਾਬ ਦੀਆਂ ਜਥੇਬੰਦੀਆਂ ਦੀ ਇਕਜੁੱਟਤਾ, ਏਕਤਾ ਤੇ ਤਾਕਤ ਹੈ ਜਿਹੜੀ, ਇਹ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਲਈ ਬਹੁਤ ਹੀ ਇੱਕ ਹੌਸਲਾ ਦੇਣ ਵਾਲੀ ਗੱਲ ਹੈ, ਕਿਉਂਕਿ ਪੰਜਾਬ ਦਾ ਸੰਯੁਕਤ ਕਿਸਾਨ ਮੋਰਚਾ ਅਸਲ 'ਚ ਪੂਰੇ ਦੇਸ਼ ਦਾ ਇੱਕ ਜਿਵੇਂ ਗੱਡੀ ਹੁੰਦੀ ਹੈ ਉਹਦੇ ਅੱਗੇ ਲੱਗਿਆ ਹੋਇਆ ਇੰਜਣ ਹੈ ਇਹ। ਸੋ ਇੰਨੀ ਗੱਲ ਨਹੀਂ, ਮੈਂ ਇਕੱਲੀ ਪੰਜਾਬ, ਤੁਸੀਂ ਸਵਾਲ ਕੀਤਾ ਪੰਜਾਬ ਸਰਕਾਰ ਦਾ, ਪੰਜਾਬ ਦਾ ਨਹੀਂ, ਕੇਂਦਰ ਸਰਕਾਰ ਦੇ ਨਾਲ ਵੀ
ਅਗਰ ਇਹ ਰੱਸਾਕਸ਼ੀ ਜਿਵੇਂ ਚੱਲ ਰਹੀ ਹੈ, ਅਗਰ ਇਹ ਸਾਡੀ ਰੱਸਾਕਸ਼ੀ ਦੇ ਵਿੱਚ ਸਾਨੂੰ ਲੋੜ ਪਈ ਤਾਂ ਮੁੜ ਕੇ ਦਿੱਲੀ ਨੂੰ ਘੇਰਨ ਦੀ ਅਸੀਂ ਨਵੰਬਰ ਛੱਬੀ ਆ ਰਿਹਾ, ਵੱਡਾ ਕੋਈ ਦੇਸ਼ ਵਿਆਪੀ ਪ੍ਰੋਗਰਾਮ ਕਰਾਂਗੇ ਔਰ ਕੇਂਦਰ ਸਰਕਾਰ ਨੂੰ ਲਲਕਾਰਾਂਗੇ ਵੀ ਸਾਡੇ ਜਿਹੜੇ ਮਸਲੇ ਨੇ, ਰਹਿੰਦੇ ਮਸਲੇ ਵੀ ਤੇ ਜਿਹੜੇ ਅਸੀਂ ਨਵੇਂ ਐਡ ਕੀਤੇ ਨੇ, ਜਿਵੇਂ ਕਰਜ਼ਾ ਮੁਕਤੀ ਦਾ ਮਸਲਾ ਐਡ ਕੀਤਾ, ਕਿਸਾਨ ਪੈਨਸ਼ਨ ਦਾ ਕੀਤਾ, ਫਸਲ ਬੀਮਾ ਦਾ ਕੀਤਾ, ਪੁਰਾਣਾ ਐਮ ਐਸ ਪੀ ਦਾ ਮਸਲਾ ਤੇ ਜ਼ਮੀਨ ਅਧਿਗ੍ਰਹਿਣ ਕਰਨ ਦਾ ਮੁੱਦਾ ਹੈ। ਦੋ ਹਜ਼ਾਰ ਤੇਰਾਂ ਦੇ ਕਾਨੂੰਨ ਦੇ ਮੁਤਾਬਕ ਕੋਆਪਰੇਟਿਵ ਮਹਿਕਮੇ ਨੂੰ ਖਤਮ ਕਰ ਰਿਹਾ ਅਮਿਤ ਸ਼ਾਹ ਦੀ ਉਹਦੇ ਥੱਲੇ ਮੰਤਰੀ ਉਸ ਦਾ ਬਣਿਆ ਕੋਆਪਰੇਟਿਵ ਮਹਿਕਮੇ ਦਾ ਖਤਮ ਤੋਂ ਮੇਰਾ ਮਤਲਬ ਇਹ ਹੈ ਵੀ ਕੋਆਪਰੇਟਿਵ ਮਹਿਕਮਾ ਇੱਕ ਸਟੇਟ ਦਾ ਮੁੱਦਾ ਹੈਗਾ, ਕੋਆਪਰੇਟਿਵ ਅਦਾਰੇ ਸਟੇਟ ਚਲਾਉਂਦੀ ਹੈ, ਉਹਨੂੰ ਕੇਂਦਰ ਦੇ ਅਧੀਨ ਲੈਣ ਦੀ ਜਿਵੇਂ ਇਹਨਾਂ ਨੇ ਵਕਫ ਬੋਰਡ ਦਾ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਟਰਲ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ, ਤੁਹਾਡੇ ਮੀਡੀਆ ਦੇ ਬਾਰੇ ਕਾਨੂੰਨ ਬਣਾਉਣ ਲੱਗੇ ਸੀ, ਉਹ ਵੀ ਰੁਕਿਆ ਹੋਇਆ ਹਾਲੇ। ਸੋ ਲੋਕਾਂ ਦੀ ਜਿਹੜੀ ਜਾਗਦੇ ਲੋਕਾਂ ਦੀ ਜਿਹੜੀ ਜ਼ਮੀਰਾਂ ਵਾਲੇ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਸਰਕਾਰਾਂ ਨੂੰ ਪਿੱਛੇ ਧੱਕ ਦਿੰਦੀ ਹੈ ਤੇ ਬਹੁਤ ਸਾਰੇ ਲੋਕ ਵਿਰੋਧੀ ਫੈਸਲੇ ਜਿਹੜੇ ਈਵਨ ਮੈਂ ਤਾਂ ਤੁਹਾਡੇ ਅੱਗੇ ਰੱਖਣਾ ਚਾਹੁੰਦਾ ਕਿ ਸਰਕਾਰ ਜਲਦੀ ਹੀ ਯੂਟਿਊਬਰਸ ਤੇ ਮੀਡੀਆ ਦੇ ਜਿਹੜੇ ਐਕਟਿਵ ਲੋਕ ਨੇ ਉਹਨਾਂ ਤੇ ਇੱਕ ਵੱਡਾ ਕਾਨੂੰਨ ਬਣਾਉਣਾ ਚਾਹੁੰਦੀ ਸੀ, ਲੇਕਿਨ ਸਰਕਾਰ ਕਿਉਂਕਿ ਘੱਟ ਗਿਣਤੀ 'ਚ ਰਹਿ ਗਈ, ਉਹਨਾਂ ਦੀ ਹਿੰਮਤ ਨਹੀਂ ਪੈ ਰਹੀ। ਲੇਕਿਨ ਫਿਰ ਵੀ ਕੋਈ ਪਤਾ ਨਹੀਂ ਹੁੰਦਾ, ਕਈ ਵਾਰੀ ਵਿਅਕਤੀ ਇੰਨੇ ਤਾਕਤਵਰ ਹੁੰਦੇ ਨੇ। ਸਾਰੇ ਲੋਕਾਂ ਨੂੰ ਸਾਨੂੰ ਉਹਨਾਂ ਦੇ ਵਾਸਤੇ ਚੌਕਸ ਹੋ ਕੇ ਲੜਾਈ ਕਰਨੀ ਚਾਹੀਦੀ ਹੈ ਔਰ ਸਰਕਾਰ ਦਾ ਅਜਿਹਾ ਕੋਈ ਵੀ ਬੋਲਣ ਦੀ, ਲਿਖਣ ਦੀ, ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਦੇ ਉੱਤੇ ਜੋ ਵੀ ਹਮਲਾ ਹੁੰਦਾ ਉਹਦਾ ਸਾਨੂੰ ਡਟ ਕੇ ਜਵਾਬ ਦੇਣਾ ਚਾਹੀਦਾ ਤੇ ਸਰਕਾਰ ਦਾ ਜਿਹੜਾ ਹਮਲਾਵਰ ਰੁਖ ਹੈ ਉਹਨੂੰ ਰੋਕਣਾ ਚਾਹੀਦਾ।
ਇੱਕ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਦੋ ਸੌ ਦਿਨ ਪੂਰੇ ਹੋਣ ਵਾਲੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ ਦੇਖੋ, ਉਹ ਸਾਡੇ ਨਾ ਇੱਕ ਸਾਡੇ ਵਿੱਚੋਂ ਹੀ ਨਿਕਲੇ ਹੋਏ ਇੱਕ ਇੱਕ ਜਥੇਬੰਦੀ ਸੀ ਜਿਨ੍ਹਾਂ ਨੇ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਾ ਲਿਆ ਤੇ ਕੁਝ ਦੂਜੀਆਂ ਦੋ ਤਿੰਨ ਜਥੇਬੰਦੀਆਂ ਸੀ ਜਿਨ੍ਹਾਂ ਨੇ ਕਿਸਾਨ ਮਜ਼ਦੂਰ ਕਮੇਟੀ ਬਣਾ ਲਈ ਆਪਣੀ ਇੱਕ, ਤੇ ਉਹ ਇੱਕ ਬੈਠੇ ਨੇ ਦੋ ਸੌ ਦਿਨ ਹੋ ਗਏ। ਦੇਖੋ, ਸਰਕਾਰ ਨੇ ਉਹਨਾਂ ਤੇ ਜ਼ਬਰ ਕੀਤਾ, ਅਸੀਂ ਉਹਦਾ ਵਿਰੋਧ ਕੀਤਾ, ਉਹ ਜੈਨੂਇਨ ਮੰਗਾਂ ਲਈ ਲੜ ਰਹੇ ਨੇ। ਲੇਕਿਨ ਮੇਰੀ ਜਿੰਨੀ ਕੁ ਸਮਝ ਹੈ ਸੰਯੁਕਤ ਮੋਰਚੇ 'ਚ ਕੰਮ ਕਰਦੇ ਕਰਦੇ ਜੋ ਮੇਰਾ ਤਜਰਬਾ ਹੈ ਉਹ ਇੰਨਾ ਕੀ ਹੈ ਵੀ ਅਸੀਂ ਵੀ ਉਹਨਾਂ ਨਾਲ ਗੱਲਬਾਤ ਚਲਾਈਏ, ਉਹ ਵੀ ਸਾਡੇ ਨਾਲ ਬੈਠ ਕੇ ਗੱਲਬਾਤ ਕਰਨ। ਕੇਂਦਰ ਸਰਕਾਰ ਇੰਨੀ ਕੁ ਤਾਕਤਵਰ ਹੈ, ਬੇਸ਼ੱਕ ਉਹ ਕਮਜ਼ੋਰ ਹੋ ਗਈ ਬੀਜੇਪੀ ਪਿਛਲੇ ਦਿਨਾਂ 'ਚ, ਚੌਵੀ ਦੀਆਂ ਚੋਣਾਂ ਤੋਂ ਬਾਅਦ ਕਾਫੀ ਉਹਦੀ ਜਿਹੜੀ ਤਾਕਤ ਹੈ ਘਟੀ ਹੈ, ਪਰ ਫਿਰ ਵੀ ਜਥੇਬੰਦੀਆਂ ਦੀ ਏਕਤਾ ਹੈ ਜਿਹੜੀ ਉਹਨੂੰ ਝੁਕਾ ਸਕੂਗੀ। ਸੋ ਮੈਂ ਸਾਡੀ ਜਥੇਬੰਦੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇਹ ਸਮਝਦਾ ਕਿ ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਕਮੇਟੀ ਹੈ ਜਿਹੜੇ ਜਿਹਦੇ ਪੰਧੇਰ ਜੀ ਲੀਡਰ ਨੇ, ਇਹਨਾਂ ਨੂੰ ਆਪਸ 'ਚ ਇੱਕ ਸੰਵਾਦ ਰਚਾ ਕੇ ਨੇੜੇ ਆ ਕੇ ਇਕੱਠੇ ਹਮਲਾ ਕਰਨਾ ਚਾਹੀਦਾ ਕੇਂਦਰ ਸਰਕਾਰ ਤੇ, ਕਿਉਂਕਿ ਇਸ ਵੇਲੇ ਦਿੱਲੀ ਹੈ ਜਿਹੜੀ ਦਿੱਲੀ ਹੈ ਜਿਹੜੀ ਕਮਜ਼ੋਰ ਹੈ ਬਹੁਤ। ਹਰਿਆਣਾ, ਯੂਪੀ, ਰਾਜਸਥਾਨ ਤੇ ਪੰਜਾਬ ਇਹਦੇ ਲੋਕਾਂ ਦੇ ਵਿੱਚ ਕਹਿ ਲਓ ਵੀ ਤਾਕਤ ਆਈ ਹੋਈ ਹੈ, ਏਕਤਾ ਆਈ ਹੋਈ ਹੈ, ਨਫ਼ਰਤ ਹੈ ਦਿੱਲੀ ਪ੍ਰਤੀ, ਔਰ ਇਹਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ। ਇਹੀ ਕੁਝ ਸਾਲ ਨੇ ਦੋ ਹਜ਼ਾਰ ਪੱਚੀ ਦਾ ਤੇ ਦੋ ਹਜ਼ਾਰ ਛੱਬੀ ਦਾ, ਜਿਹਦੇ ਵਿੱਚ ਬੀਜੇਪੀ ਦੀ ਸਰਕਾਰ ਨੂੰ ਝੁਕਾਇਆ ਜਾ ਸਕਦਾ।